ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਲਓ ਜੀ, ਅੱਜ ਇੱਕ ਵੀਡੀਓ ਸ਼ੇਅਰ ਕਰਨ ਲੱਗਿਆ, ਕਾਫੀ ਦਿਨਾਂ ਦੀ ਬਣੀ ਪਈ ਸੀ ਪਰ ਐਡੀਟਿੰਗ ਦਾ ਥੋੜ੍ਹਾ ਜਿਹਾ ਟਾਈਮ ਨਹੀਂ ਸੀ ਲੱਗ ਰਿਹਾ। ਤੇ ਇਹ ਆਪਾਂ ਲਏ ਸੀ ਇੱਥੇ, ਆਪਾਂ ਗੁਰਦੁਆਰਾ ਸਾਹਿਬ ਗਏ ਸੀ, ਇਤਿਹਾਸਿਕ ਗੁਰਦੁਆਰਾ ਆਪਣੇ ਨੇੜੇ ਪਿੰਡਾਂ ਦੇ, ਤੇ ਉੱਥੇ ਗਏ ਸੀ ਮਕਰ ਸਾਹਿਬ, ਜਿਹੜੇ ਸਾਡੇ ਏਰੀਏ ਦੇ ਨੇ ਉਹਨਾਂ ਨੂੰ ਪਤਾ ਹੋਏਗਾ। ਤੇ ਉੱਥੇ ਨਾ ਜਦੋਂ ਅਸੀਂ ਜਾਈਦਾ ਕੁਛ ਨਾ ਕੁਛ ਉੱਥੇ ਮਤਲਬ ਬਾਹਰ ਜਿਵੇਂ ਮੇਲੇ ਟਾਈਪ ਦੁਕਾਨਾਂ ਵਗੈਰਾ ਲੱਗੀਆਂ ਹੁੰਦੀਆਂ ਨੇ। ਇਹ ਉੱਥੋਂ ਮੈਂ ਲੋਕਲ ਮਾਰਕੀਟ 'ਚੋਂ ਲਿਆਈ ਸੀ ਸੌ ਰੁਪਏ ਦੇ ਪੰਜ ਗਮਲੇ, ਨਾ ਸੱਤ ਦਿੱਤੇ ਸੀ ਇਸ ਵਾਰ ਸ਼ਾਇਦ ਉਹਨਾਂ ਨੇ ਸੌ ਦੇ। ਤੇ ਲਓ ਜੀ, ਇਹ ਆਪਾਂ ਸੱਤ ਗਮਲੇ ਲੈ ਕੇ ਆਏ ਸੀ। ਤੇ ਇੱਥੇ ਨਾ ਉਹਨਾਂ ਨੇ ਚੂਜ਼ ਕਰਵਾਏ ਸੀ, ਜਿਹੜੇ ਮਰਜ਼ੀ ਤੁਸੀਂ ਲੈ ਸਕਦੇ ਹੋ। ਇੱਕ ਪੰਜ ਜਿਹੜੇ ਇੱਕ ਤਰ੍ਹਾਂ ਦੇ ਲਏ ਨੇ ਮੈਂ, ਤੇ ਦੋ ਜਿਹੜੇ ਗੋਲ ਟਾਈਪ 'ਚ ਸਾਨੂੰ ਉਹ ਲਏ ਸੀ, ਕਿਉਂਕਿ ਨਾ ਆਪਣੇ ਜਿਹੜੇ plants ਨੇ ਪਿੱਛੇ ਜਿਹੜੇ ਲੱਗੇ ਹੋਏ ਨੇ, ਇਹ ਸਾਰੇ ਨਾ ਹੁਣ ਗਮਲੇ ਸੀ ਜਿਹੜੇ ਖਰਾਬ ਹੋ ਗਏ ਸੀ, ਪੁਰਾਣੇ ਹੋ ਕੇ, ਜਿਵੇਂ ਪਲਾਸਟਿਕ ਇਹਨਾਂ ਦੀ ਖਰਾਬ ਹੋ ਜਾਂਦੀ ਹੈ ਨਾ, ਉਵੇਂ ਹੋਏ ਪਏ ਸੀ। ਤੇ ਹੁਣ ਨਾ ਸਾਰੇ ਰੀਪੋਟ ਕਰਨ ਵਾਲੇ ਹੋਏ ਪਏ ਸੀਗੇ, ਯਾਨੀ ਕਿ ਇਹਨਾਂ ਦੇ ਗਮਲੇ ਬਦਲਣ ਵਾਲੇ ਹੋਏ ਪਏ ਸੀ। ਤੇ ਫਿਰ ਮੈਂ ਕਿਹਾ ਚਲੋ ਇਹ ਲੈ ਲਏ ਨੇ ਗਮਲੇ, ਤੇ ਕਾਫੀ ਦਿਨ ਇਹ ਪਏ ਰਹੇ ਨੇ, ਪਰ ਫਿਰ ਮੈਨੂੰ ਖਿਆਲ ਆਇਆ ਵੀ ਹੁਣ ਮੈਂ ਬਦਲਦਾ, ਅੱਗੇ ਬਾਰਿਸ਼ਾਂ ਦਾ ਮੌਸਮ ਆਏਗਾ ਤੇ ਵਧੀਆ plants ਚੱਲ ਜਾਣਗੇ। ਤਕਰੀਬਨ ਇਹ ਸਾਰੇ plants ਨੇ ਜਿਹੜੇ ਮੇਰੇ, ਇਹ ਇੱਥੋਂ ਉੱਥੋਂ ਬਸ ਇਕੱਠੇ ਕੀਤੇ ਹੋਏ ਨੇ, ਇਹ ਕੋਈ ਮੁੱਲ ਦਾ ਨਹੀਂ ਖਰੀਦਿਆ ਹੋਇਆ, ਕਿਉਂਕਿ ਮੈਨੂੰ ਸ਼ੌਂਕ ਤਾਂ ਬਹੁਤ ਹੈ plants ਦਾ, ਪਰ ਕਈ ਵਾਰ ਨਾ ਸਾਡੇ ਘਰ ਜਿਵੇਂ ਡੋਗੀ ਵਗੈਰਾ ਨੇ ਤੇ ਉਹ plants ਨੂੰ ਖਾ ਖੂ ਜਾਂਦੇ ਨੇ ਜਾਂ ਤੋੜ ਦਿੰਦੇ ਨੇ, ਜਾਂ ਫਿਰ ਕਈ ਵਾਰ ਜਿਹੜੀ ਕੰਧ 'ਤੇ ਰੱਖੇ ਹੁੰਦੇ ਨੇ ਉੱਥੋਂ ਇਹਨਾਂ ਨੂੰ ਕੋਈ ਨਾ ਕੋਈ ਕੋਈ ਬਰਾਂਡੇ 'ਚੋਂ ਕੋਈ ਚੀਜ਼ ਲੈਣ ਜਾਣ ਲੱਗਾ ਇਹਨਾਂ ਨੂੰ ਡੇਗ ਦਿੰਦਾ ਅਤੇ ਉਹ ਨਾਲ ਦੇ ਨਾਲ ਟੁੱਟ ਜਾਂਦੇ ਨੇ। ਅਤੇ ਜਾਂ ਫਿਰ ਕਈ ਵਾਰ ਬੂਜ਼ੋ ਸਾਡਾ ਡੋਗ ਹੈ ਜਿਹੜਾ, ਉਹ ਬੰਨੀ ਦਾ, ਉਹ ਕਈ ਵਾਰ ਉੱਪਰ ਨੀਚੇ ਕੰਧ ਦੇ ਜਦੋਂ ਭੱਜਦਾ ਕਰਦਾ ਟੱਪਦਾ ਤਾਂ ਉਦੋਂ ਇਹ ਡਿੱਗ ਜਾਂਦੇ ਨੇ, ਫਿਰ ਇਹ ਟੁੱਟ ਜਾਂਦੇ ਨੇ। ਅਤੇ ਮੈਨੂੰ ਬਹੁਤ ਹੋਇਆ ਪਿਆ ਸੀ ਵੀ ਹੁਣ ਮੈਂ ਨਵੇਂ ਜਿਹੜੇ ਲਿਆਂਦੇ ਪਏ ਨੇ ਪੋਟਸ ਆਪਣੇ, ਉਹਨਾਂ ਦੇ ਵਿੱਚ ਇਹਨਾਂ ਨੂੰ ਲਾ ਦਾਂ। ਅਤੇ ਲਓ ਜੀ, ਇਹ jade plant ਸੀ, ਇਹ ਮੈਂ ਪੇਕਿਓ ਲੈ ਕੇ ਆਈ ਸੀ, ਇੱਕ ਲੜੀ ਲੈ ਕੇ ਆਈ ਸੀ, ਯਾਨੀ ਕਿ ਤੋੜੀ ਸੀ, ਅਤੇ ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਦੋ ਤਿੰਨ ਪਲਾਂਟ ਨਿਕਲ ਆਏ ਨੇ, ਕਿਉਂਕਿ ਇਹ ਬਹੁਤ ਵਧੀਆ ਗਰੋ ਕਰਦਾ ਜਿੱਥੇ ਵੀ ਕਰੇ। ਅਤੇ ਉਸ ਤੋਂ ਬਾਅਦ ਜਿਹੜਾ ਮਨੀ ਪਲਾਂਟ ਇੱਕ ਮੈਂ ਲੈ ਕੇ ਆਈ ਸੀ, ਪਰ ਮਨੀ ਪਲਾਂਟ ਨਾ ਮੇਰੇ ਹੁੰਦਾ ਹੀ ਨਹੀਂ, ਪਤਾ ਨਹੀਂ ਇੰਨਾ ਜ਼ਿਆਦਾ ਮੈਂ ਦੋ ਤਿੰਨ ਵਾਰ ਲਿਆ ਲਿਆ ਕੇ ਲੋਕਾਂ ਦੇ ਘਰਾਂ 'ਚੋਂ ਜਾਂ ਆਪਣੇ ਪੇਕਿਓ ਵੀ ਲਾਇਆ, ਪਰ ਉਹ ਖਰਾਬ ਹੋ ਜਾਂਦਾ। ਕੋਈ ਕਾਰਨ ਤੁਸੀਂ ਦੱਸਿਓ ਵੀ ਉਹਦਾ ਕੀ ਕਾਰਨ ਹੈ, ਜੇ ਕਿਸੇ ਨੂੰ ਪਤਾ ਹੋਵੇ ਤਾਂ। ਅਤੇ ਲਓ ਜੀ, ਇਹ ਜਿਹੜਾ jade plant ਹੈ, ਇਹਦੇ ਦੋ ਤਿੰਨ ਪਲਾਂਟ ਨਿਕਲ ਆਏ ਸੀ ਅਤੇ ਸਾਰੀ ਮਿੱਟੀ ਜਿਹੜੀ ਇਹਨਾਂ ਦੀ ਸੀ, ਜਿਹ 'ਚ ਪਹਿਲਾਂ ਲੱਗੇ ਸੀ, ਸਾਰੀ ਮਿੱਟੀ ਇਹ ਅਤੇ ਨਵੀਂ ਮਿੱਟੀ ਹੋਰ ਪਾ ਕੇ ਮੈਂ ਸਾਰੀ ਨੂੰ ਮਿਕਸ ਕਰ ਲਿਆ ਸੀ। ਅਤੇ ਉਸ ਤੋਂ ਬਾਅਦ ਜਿਹੜਾ ਇਹ ਪਲਾਂਟ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ, ਇਹ ਮੈਂ ਆਪਣੀ ਨਨਾਣ ਦੇ ਘਰੋਂ ਲਿਆਈ ਸੀ, ਉਹਦੇ ਘਰ ਬਹੁਤ ਜ਼ਿਆਦਾ ਹੋਏ ਪਏ ਸੀ। ਅਤੇ ਜਿਵੇਂ ਆ ਮੈਂ ਕੱਢਿਆ ਇੱਕ ਪਲਾਂਟ ਨਿੱਕਾ ਜਿਹਾ, ਐਵੇਂ ਨਿੱਕਾ ਜਿਹਾ ਪਲਾਂਟ ਮੈਂ ਲੈ ਕੇ ਆਈ ਸੀ ਉਦੋਂ, ਅਤੇ ਇਹ ਵੀ ਕਾਫੀ ਜ਼ਿਆਦਾ ਗਰੋ ਕਰਦਾ। ਇਹਦੀਆਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਹੋਰ ਪਲਾਂਟ ਬਣੀ ਜਾਂਦੇ ਨੇ ਇੱਕ ਤੋਂ ਹੀ, ਅਤੇ ਦੋ ਤਿੰਨ ਪਲਾਂਟ ਜਿਵੇਂ ਹੁਣ ਨਿਕਲ ਆਏ ਨੇ ਹੋਰ। ਅਤੇ ਇਹ ਪਲਾਂਟ ਮੈਂ ਅਲੱਗ ਕੱਢ ਲਏ ਸੀ, ਕਿਉਂਕਿ ਸਾਰਿਆਂ ਨੂੰ ਇਹਨਾਂ ਨੂੰ ਆਪਾਂ ਅਲੱਗ-ਅਲੱਗ ਲਾ ਦਾਂਗੇ ਅਤੇ ਆਪਣੇ ਕੋਲ ਇਸੇ ਤਰ੍ਹਾਂ ਹੀ ਹੋਰ ਪਲਾਂਟ ਜ਼ਿਆਦਾ ਹੋ ਜਾਂਦੇ ਨੇ। ਅਤੇ ਜਿਹੜੀ ਦੁਪਹਿਰ ਖਿੜੀ ਹੈ, ਇਹ ਮੇਰੇ ਕੋਲ ਸਿਰਫ ਵਾਈਟ ਕਲਰ ਦੀ ਹੈ।
ਅਤੇ ਇਹਨਾਂ ਸਾਰਿਆਂ 'ਚੋਂ ਜਿੰਨੇ ਵੀ ਪਲਾਂਟ ਮੇਰੇ ਬਣਦੇ ਸੀ, ਯਾਨੀ ਕਿ ਅਲੱਗ-ਅਲੱਗ ਕਰਕੇ ਮੈਂ ਸਾਰੇ ਕੱਢ ਲਏ ਨੇ। ਅਤੇ ਬਾਕੀ ਨਾਲ ਦੀ ਨਾਲ ਮੈਂ ਜਿਹੜੇ ਪੋਟ ਸੀਗੇ ਉਹ ਭਰ ਭਰ ਕੇ ਅਤੇ ਜਿਹੜੇ ਪਲਾਂਟ jade plant ਸੀ ਉਹ ਲਗਾ ਤਾ। ਇੱਕ ਦੋ ਜਿਹੜੇ ਗਮਲੇ ਸੀਗਾ, ਮੇਰਾ ਦਿਲ ਕਰ ਰਿਹਾ ਸੀ ਵੀ ਆਪਣੇ ਬੂਹੇ ਦੇ ਅੱਗੇ ਜਿਹੜਾ ਆਪਣਾ ਅੰਦਰਲੇ ਬੂਹੇ ਨੇ ਉਹਨਾਂ ਦੇ ਕੋਲ ਰੱਖਾਂਗੀ, ਸੋਹਣੇ ਲੱਗਦੇ ਨੇ ਉੱਥੇ ਪਏ। ਅਤੇ ਉਸ ਤੋਂ ਬਾਅਦ ਜਿਹੜੇ ਇਹ ਵਾਲਾ ਹੈ, ਇਹਨਾਂ ਦੇ ਨਾਮ ਨਹੀਂ ਮੈਨੂੰ ਪਤਾ, ਕੰਡੇਰ ਜੀ ਹੈ, ਇਹਨਾਂ ਦੇ ਕੰਡੇ ਕੰਡੇ ਜਿਹੇ ਲੱਗੇ ਪਏ ਨੇ ਸਾਈਡ 'ਤੇ, ਚੁੱਭਦਾ ਬਹੁਤ ਹੈ ਪਰ ਸੋਹਣਾ ਲੱਗਦਾ ਵੈਸੇ, ਜਿਵੇਂ ਫਲਾਵਰ ਜਿਹਾ ਬਣ ਜਾਂਦਾ। ਅਤੇ ਇਹਦੇ ਨਿੱਕੇ ਜਿਹੜੇ ਪੌਦੇ ਨਿਕਲ ਆਏ ਨੇ ਉਹ ਵੀ ਆਪਾਂ ਅਲੱਗ ਗਮਲੇ ਦੇ ਵਿੱਚ ਹੁਣ ਲਾ ਦਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਸਾਰੀ ਮਿੱਟੀ ਜਿਹੜੀ ਇਹਨਾਂ ਦੀ ਹੈ ਅਤੇ ਨਵੀਂ ਮਿੱਟੀ ਹੈ, ਅਤੇ ਜਿਹੜੀ ਇਹਨਾਂ ਦੀ ਪੁਰਾਣੀ ਮਿੱਟੀ ਕੱਢੀ ਹੈ ਉਹ ਸਾਰੀ ਮੈਂ ਵਿੱਚ ਥੋੜ੍ਹੀ ਜਿਹੀ ਮਿਕਸ ਕਰਕੇ ਲਾਤੀ ਹੈ। ਅਤੇ ਬਾਕੀ ਜਿਹੜੀ ਇਹਨਾਂ ਪੌਦਿਆਂ ਨੂੰ ਜਿਹੜੀ ਖੁਰਾਕ ਵਗੈਰਾ ਹੈ ਉਹ ਮੈਂ ਕਈ ਵਾਰ ਤਾਂ ਪਾ ਦਿੰਦੀ ਹਾਂ, ਜਿਵੇਂ ਗੋਹੇ ਵਾਲੀ ਜਿਹੜੀ ਆਪਣੀ ਹੁੰਦੀ ਹੈ ਰੂੜੀ ਵਾਲੀ ਖਾ ਖਾਦ, ਉਹ ਵਾਲੀ ਪਾ ਦਿੰਦੀ ਹਾਂ। ਅਤੇ ਕਈ ਵਾਰ ਜਿਵੇਂ ਹੁਣ ਘਰ ਦੇ ਵਿੱਚ ਆਪਾਂ ਚੌਲ ਵਗੈਰਾ ਬਣਾਉਂਦੇ ਹਾਂ, ਦਾਲ ਦੂਲ ਬਣਾਉਂਦੇ ਹਾਂ, ਉਹਨਾਂ ਦਾ ਪਾਣੀ ਜਦੋਂ ਫਸਟ ਟਾਈਮ ਆਪਾਂ ਉਹਨਾਂ ਨੂੰ ਧੋਈਦਾ ਹੈ ਨਾ, ਅਤੇ ਉਹ ਆਪਾਂ ਪਾ ਦਿੰਦੀ ਹੁੰਦੀ ਹਾਂ ਮੈਂ ਜਦੋਂ ਵੀ ਮਤਲਬ ਉਹਨੂੰ ਕੱਢ ਕੇ ਇੱਕ ਸਾਈਡ 'ਤੇ ਰੱਖ ਲਈਦਾ ਅਤੇ ਫਿਰ ਉਹ ਇਹਨਾਂ ਨੂੰ ਪਾ ਦਈਦਾ ਹੁੰਦਾ। ਅਤੇ ਜਾਂ ਫਿਰ ਜਿਵੇਂ ਆਪਾਂ ਕੋਈ ਵੀ ਫਲ ਫਰੂਟ ਖਾਂਦੇ ਹਾਂ, ਜ਼ਿਆਦਾਤਰ ਜਿਵੇਂ ਬਨਾਨਾਸ, ਕੇਲੇ ਵਗੈਰਾ ਆਉਂਦੇ ਨੇ ਘਰ ਦੇ ਵਿੱਚ ਹੈ ਨਾ, ਅਤੇ ਉਹ ਬੇਟਾ ਮੇਰਾ ਬਹੁਤ ਖਾਂਦਾ ਅਤੇ ਉਹਦੇ ਕਰਕੇ ਉਹ ਜਿਹੜੇ ਛਿਲਕੇ ਹੁੰਦੇ ਨੇ ਉਹ ਮੈਂ ਨਾ ਇੱਕ ਜਿਵੇਂ ਸ਼ਾਮ ਨੂੰ ਖਾਧੇ ਨੇ ਤਾਂ ਸ਼ਾਮ ਨੂੰ ਪਾਣੀ 'ਚ ਭਿਉਂ ਕੇ ਰੱਖ ਦਿੰਦੀ ਹਾਂ ਅਤੇ ਦੂਜੇ ਦਿਨ ਸਵੇਰੇ ਇਹਨਾਂ ਨੂੰ ਪਾ ਦਿੰਦੀ ਹੁੰਦੀ ਹਾਂ, ਜਾਂ ਫਿਰ ਜਿਵੇਂ ਸਵੇਰੇ ਭਿਉਂ ਦਿਓ ਸ਼ਾਮ ਨੂੰ ਪਾ ਦਿਓ। ਉਹ ਪਾਣੀ ਜਿਹੜਾ ਹੁੰਦਾ ਉਹ ਵੀ ਜਿਹੜਾ ਫਰੂਟਸ ਦੇ ਛਿਲਕਿਆਂ ਵਾਲਾ ਪਾਣੀ ਹੁੰਦਾ ਉਹ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਗਰੋ ਕਰਨ 'ਚ ਹੈਲਪ ਕਰਦਾ, ਇਹਨਾਂ ਦੀ ਖੁਰਾਕ ਬਣਦਾ। ਅਤੇ ਇਸੇ ਤਰੀਕੇ ਨਾਲ ਪੌਦੇ ਹੁਣ ਬਹੁਤ ਵਧੀਆ ਗਰੋਥ 'ਚ ਆਏ ਪਏ ਨੇ। ਹੁਣ ਤਾਂ ਜਦੋਂ ਮੈਂ ਵੀਡੀਓ ਇਹ ਐਡਿਟ ਕਰਕੇ ਪਾ ਰਹੀ ਹਾਂ, ਹੁਣ ਤਾਂ ਬਾਰਿਸ਼ਾਂ ਦਾ ਮੌਸਮ ਹੋ ਗਿਆ, ਤਾਂ ਹੁਣ ਤਾਂ ਬਹੁਤ ਹੀ ਹਰਿਆਲੀ ਹਰਿਆਲੀ ਹੋਈ ਪਈ ਹੈ, ਵੱਡੇ ਵੀ ਹੋ ਗਏ ਨੇ ਪੌਦੇ ਕਾਫੀ। ਅਤੇ ਕੁਛ ਵਿੱਚੋਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਇੱਧਰ ਉੱਧਰ ਜਾਂਦੇ ਆਉਂਦੇ ਨੇ ਸਾਰੇ, ਅਤੇ ਕੰਧ ਦੇ ਉੱਪਰੋਂ ਇੱਕ ਅੱਧਾ ਵਿਚਾਰਾ ਡਿੱਗ ਕੇ ਟੁੱਟ ਵੀ ਗਏ ਨੇ। ਬਹੁਤ ਮੈਨੂੰ ਉਹਨਾਂ ਦਾ ਦੁੱਖ ਜਿਹਾ ਲੱਗ ਰਿਹਾ ਵੀ ਉਹ ਟੁੱਟ ਗਏ ਨੇ। ਉਹਨਾਂ ਨੂੰ ਵੀ ਹੁਣ ਮੈਂ ਰੀਪੋਟ ਦੁਬਾਰਾ ਫੇਰ ਕਰੂੰਗੀ, ਕਿਉਂਕਿ ਇਹ ਗਮਲੇ ਮੇਰੇ ਆਮ ਵਧੀਆ ਨੇ ਵੈਸੇ, ਚੱਲ ਜਾਂਦੇ ਨੇ। ਜੇ ਮੈਂ ਸੀਮੈਂਟ ਵਗੈਰਾ ਦੇ ਵੀ ਲਿਆਵਾਂ, ਤੁਹਾਨੂੰ ਪਤਾ ਜੇ ਕੰਧ ਕੁੰਧ 'ਤੇ ਰੱਖਦੇ ਹਾਂ ਤਾਂ ਉਹ ਵੀ ਜੇ ਡਿੱਗਣਗੇ ਉਹ ਵੀ ਟੁੱਟਣਗੇ ਹੀ। ਇਹ ਬਹੁਤ ਵਧੀਆ ਚੱਲ ਜਾਂਦੇ ਨੇ ਅਤੇ ਇਸੇ ਬਹਾਨੇ ਨਾਲ ਇਹ ਜਿਹੜੇ ਪੌਦਿਆਂ ਦੀ ਮਿੱਟੀ ਹੁੰਦੀ ਹੈ ਉਹ ਚੇਂਜ ਹੁੰਦੀ ਰਹਿੰਦੀ ਹੈ। ਥੋੜ੍ਹੇ ਕੁ ਚਿਰ ਬਾਅਦ ਜਿਵੇਂ ਮੈਂ ਇੰਨੀ ਛੇਤੀ ਵੀ ਨਹੀਂ ਇਹ ਟੁੱਟਦੇ, ਪਰ ਜਿਵੇਂ ਸਾਲ ਡੇਢ ਸਾਲ ਬਾਅਦ ਇਹਨਾਂ ਨੂੰ ਚੇਂਜ ਕਰ ਦਈਦਾ। ਜਿਵੇਂ ਹੁਣ ਰੰਗ ਫੇਟ ਹੋ ਜਾਂਦਾ ਇਹਨਾਂ ਦਾ ਅਤੇ ਪਲਾਸਟਿਕ ਖਰਾਬ ਹੋ ਜਾਂਦੀ ਹੈ, ਅਤੇ ਕੋਈ ਇੰਨੇ ਮਹਿੰਗੇ ਨਹੀਂ ਗੇ, ਇਸ ਤਰੀਕੇ ਨਾਲ ਆਪਾਂ ਰਿਪੋਰਟ ਕਰ ਸਕਦੇ। ਇਹ ਮੇਰਾ ਇੱਕ ਰੈਬਰ ਸੀ ਅਤੇ ਇੱਕ ਕੈਨੀ ਸੀ ਘਿਓ ਵਾਲੀ, ਉਹਦੇ 'ਚ ਮੈਂ ਸਿੰ ਸਿੰਗੋਨੀਅਮ ਇਹਨੂੰ ਕਹਿੰਦੇ ਨੇ ਪਤਾ ਨਹੀਂ, ਉਹ ਵਾਲਾ ਪਲਾਂਟ ਲਗਾ ਰੱਖਿਆ। ਅਤੇ ਉਹਦੀਆਂ ਵੀ ਜੜ੍ਹਾਂ ਨਾ ਇੱਕ ਜਦੋਂ ਆਪਾਂ ਚੁਬੱਚਾ ਜਿਵੇਂ ਆ ਬਣਿਆ ਹੋਇਆ ਖਾਲੀ ਜਿਹੀ ਸਾਡੀ, ਅਤੇ ਇਹਦੇ ਨੀਚੇ ਇੱਕ ਜੜ੍ਹ ਪਈ ਸੀ, ਉਹ ਵੀ ਛੋਟਾ ਜਿਹਾ ਪੌਦਾ ਤੁਸੀਂ ਦੇਖ ਸਕਦੇ ਹੋ ਇੱਥੇ ਸਿੰਗੋਨੀਅਮ ਦਾ ਹੋਏਗਾ, ਉਹ ਵੀ ਮੈਂ ਉੱਥੋਂ ਚੱਕ ਕੇ ਅਤੇ ਉਹ ਵੀ ਗਮਲੇ 'ਚ ਰੀਪੋਟ ਕਰਤਾ ਅਤੇ ਹੁਣ ਉਹਦੀ ਵੀ ਗਰੋਥ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ, ਬਹੁਤ ਸੋਹਣੇ ਪੱਤੇ ਉਹਨੇ ਵੀ ਕੱਢ ਲਏ ਨੇ। ਅਤੇ ਹੁਣ ਜਿਹੜੇ ਇਹ ਸਾਰੇ ਪੌਦੇ ਨੇ, ਹੁਣ ਬਾਰਿਸ਼ਾਂ ਹੋ ਰਹੀਆਂ ਨੇ, ਬਹੁਤ ਵਧੀਆ ਗਰੋ ਕਰ ਰਹੇ ਨੇ।
ਤੇ ਇਸੇ ਤਰ੍ਹਾਂ ਹੀ ਅੱਜ ਮੈਂ ਸੋਚਿਆ ਵੀ ਇਹਨਾਂ ਨੂੰ ਰਿਪੋਟ ਕਰ ਹੀ ਦਿੱਤਾ ਜਾਵੇ ਤੇ ਸੋਹਣੇ ਬਹੁਤ ਲੱਗ ਰਹੇ ਸੀ ਕਿਉਂਕਿ ਨਵੇਂ ਨਵੇਂ ਗਮਲੇ ਨੇ। ਤੇ ਆ ਆ ਤੁਸੀਂ ਦੇਖ ਸਕਦੇ ਹੋ, ਇਹ ਸਿੰਗੋਨੀਅਮ ਹੈ। ਇਹ ਜਿਹੜਾ ਸੀ ਮੈਂ ਨੀਚੋਂ ਚੱਕ ਕੇ, ਜੜ ਜੀ ਜਿਵੇਂ ਪਤਾ ਨਹੀਂ ਮਿੱਟੀ 'ਚ ਬਹਿ ਗਈ ਹੈ ਜਾਂ ਕਿਵੇਂ ਸੀ, ਤੇ ਉਹਦੇ 'ਚੋਂ ਨਾ ਦੋ ਕੁ ਪੱਤੇ ਕੱਢੇ ਸੀ ਤੇ ਉਹ ਕੱਢ ਕੇ ਮੈਂ ਫਟਾਫਟ ਇਹਨੂੰ ਪਲਾਂਟ ਕਰਤਾ। ਤੇ ਲਓ ਜੀ, ਇੱਥੇ ਆਪਾਂ ਰੱਖਤੇ ਨੇ ਬੂਹੇ ਦੇ ਅੱਗੇ jade plant. ਹੁਣ ਇਹ ਵੀ ਬਹੁਤ ਸੋਹਣੇ ਗਰੋ ਕਰ ਰਹੇ ਨੇ ਤੇ ਇਹਨਾਂ ਵਿੱਚੋਂ ਵੀ ਆਪਾਂ ਜਿੰਨੀਆਂ ਮਰਜ਼ੀਆਂ ਟਹਿਣੀਆਂ ਹੋਰ ਕੱਢ ਕੇ ਆਪਾਂ ਹੋਰ ਇਹਨਾਂ ਦੀ ਗਰੋਥ ਆਪਾਂ ਲੈ ਸਕਦੇ ਹਾਂ ਤੇ ਹੋਰ ਪਲਾਂਟ ਇਹਨਾਂ ਤੋਂ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਇਸੇ ਤਰ੍ਹਾਂ ਇਸ ਕੰਧ ਦੇ ਉੱਪਰ ਬਰਾਂਡੇ ਵਾਲੀ ਤੇ ਜਿਹੜਾ ਡੰਗਰਾਂ ਵਾਲਾ ਬਰਾਂਡਾ ਹੁੰਦਾ ਸੀ ਆਪਣਾ ਪੁਰਾਣਾ, ਤੇ ਉੱਥੇ ਆਪਾਂ ਰੱਖ ਦਿੰਦੇ ਹੁੰਦੇ ਹਾਂ, ਸਾਹਮਣੇ ਵਿਹੜੇ 'ਚ ਸੋਹਣੇ ਲੱਗਦੇ ਨੇ ਪਏ ਤੇ ਬਹੁਤ ਸੋਹਣੇ ਗਰੋ ਕੀਤੇ ਹੋਏ ਨੇ। ਤੇ ਇਹ ਛੋਟੀ ਜਿਹੀ ਖੁਰਾਕ ਵਗੈਰਾ ਜੋ ਤੁਸੀਂ ਪਾਉਣਾ ਚਾਹੋ ਪੌਦਿਆਂ ਨੂੰ ਪਾ ਸਕਦੇ ਹੋ ਤੇ ਹਰਿਆਲੀ ਬਹੁਤ ਸੋਹਣੀ ਲੱਗਦੀ ਘਰ ਦੇ ਵਿੱਚ। ਤੁਸੀਂ ਵੀ ਲਾਓ ਤੇ ਤੁਸੀਂ ਵੀ ਦੇਖੋ। ਬਾਕੀ ਮੇਰੇ ਸਾਰੇ plants ਇੱਧਰੋਂ ਉੱਧਰੋਂ ਇਕੱਠੇ ਕੀਤੇ ਹੋਏ ਨੇ ਤੇ ਮੈਨੂੰ ਸ਼ੌਂਕ ਬਹੁਤ ਹੈ, ਦਿਲ ਤਾਂ ਬਹੁਤ ਕਰਦਾ ਹੋਣ, ਪਰ ਕਈ ਵਾਰ ਕੋਈ ਕਿਸੇ ਕਾਰਨ ਜਿਵੇਂ ਡੋਗਸ ਵਗੈਰਾ ਨੇ ਜਾਂ ਕੁਛ ਨੇ ਤੇ ਉਸ ਤਰੀਕੇ ਨਾਲ ਇਹ ਖਰਾਬ ਹੋ ਜਾਂਦੇ ਨੇ, ਫਿਰ ਮੈਨੂੰ ਥੋੜ੍ਹਾ ਜਿਹਾ ਦੁੱਖ ਜਿਹਾ ਵੀ ਬਹੁਤ ਲੱਗਦਾ ਹੈ। ਤੇ ਜਿੰਨੇ ਕੁ ਹੁਣ ਮੇਰੇ ਪਲਾਂਟ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਗਰੋ ਕਰ ਰਹੇ ਨੇ। ਇਹ ਹੁਣ ਦੀ ਵੀਡੀਓ ਹੈ, ਹੁਣ ਇਹ ਬਾਰਿਸ਼ਾਂ ਦੇ ਵਿੱਚ ਕਾਫੀ ਗਰੋ ਕਰ ਗਏ ਨੇ। ਇੱਕ ਦੋ ਵਿੱਚੋਂ ਤੁਸੀਂ ਦੇਖ ਸਕਦੇ ਹੋ, ਇਹ ਛੋਟਾ ਜਿਹਾ ਪਲਾਂਟ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ। ਤੇ ਲਓ ਜੀ, ਇਹ ਸੀ ਅੱਜ ਦੀ ਵੀਡੀਓ। I hope so ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਵੇਗੀ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਵੀਡੀਓ ਦੇਖਣ ਲਈ।